ਧੱਕੇ ਖਾਂਦੇ ਤੇ ਘਰੋਂ ਸਾਨੂੰ ਛਿੱਤਰ ਪੈ ਕੇ ਨਿਕਲਦੀ, ਇੱਥੋਂ ਕਿੱਥੇ ਜਾਣਾ ਹੈਗਾ?
ਤੂੰ ਕਹਿੰਦੇ ਗੰਦ ਪਾਇਆ ਹੋਇਆ, ਸਾਨੂੰ ਇਹ ਛੱਡਦੀ ਨਹੀਂ ਪਈ ਹੈ। ਬਹੁਤ ਦੁਖੀ ਕੀਤਾ ਹੋਇਆ ਸਾਨੂੰ, ਅਸੀਂ ਬੇਘਰੋ ਘਰ ਹੋਏ ਦੇ ਆ। ਬਹੁਤ ਗੰਦ ਬੋਲਦੀ ਆ ਸਾਨੂੰ। ਧੰਦਾ ਕਰਦੀ ਆ। ਦੇਖੋ ਜੀ, ਅਸੀਂ ਇੱਥੇ ਧੰਦਾ ਕਰਨ ਆਏ ਤੇ ਅਸੀਂ ਆਪਣੀ ਕਰਦੇ ਹਾਂ।
ਦਿਨ ਦੀ ਰੋਸ਼ਨੀ ਆਈ ਹੈ, ਸਾਰਾ ਹੀ ਮਾਹੌਲ ਖਰਾਬ ਕਰ ਦਿੱਤਾ।
ਆ ਕੇ ਮਹਾਰਾਜ ਕਿਤੇ ਗਾਲਾਂ ਕੱਢਦਾ ਕਿ ਚਮਾਰ ਜਵਾਨ ਸਾਦਾ ਮਾਵਾਂ ਭੈਣ ਜੇ ਗਾਲਾਂ ਕੱਢਦਾ ਵਿੱਚ ਸੁਣਨੀ ਹੁੰਦੀ ਹੈ।
ਸ਼ਰਾਬ ਪੀ ਕੇ 9-10 ਵਜੇ ਆਉਂਦਾ ਤੇ ਗਾਲਾਂ ਕੱਢਦਾ।
ਇਹ ਆਈ ਤਾਂ ਐ ਕਰੀ ਮੇਰੀ ਗੁੱਤ ਫੜੀ ਤਾਂ ਪੰਜ ਛੇ ਮੁੱਕੇ ਚੜਤੇ ਮੇਰੇ ਬੈੱਡ ਤੇ।
ਕੁੜੀ ਆ, ਉਹਦਾ ਇੱਕ ਦਿਮਾਗ ਥੋੜਾ ਇਦਾਂ ਦਾ ਕੱਲ ਤੋਂ ਲੋਕ ਸਿੰਘ ਉਹਨੂੰ ਨਸ਼ਾ ਦਿੰਦਾ ਸੀ।
10 ਵਾਰੀ ਪੁਲਿਸ ਆ ਚੁੱਕੀ ਸਾਡੇ।
ਜਿਹੜਾ ਨਿਹੰਗ ਹੈ ਨਾ, ਉਹ ਕਹਿੰਦਾ ਮੈਂ ਹਰੀਆਂ ਬੇਲਾਂ ਵਾਲਾ ਲਿਆਵਾਂਗਾ, ਤੂੰ ਸਾਨੂੰ ਪਾੜ ਦੇਗਾ।
ਆਸ਼ਰਮ ਦੇ ਵਿੱਚ ਧੰਦੇ ਚੱਲਦੇ ਹੁੰਦੇ ਆ।
बिना गाली से तो किसी से बात नहीं करता। हम बाहर से गुंडा मंगवा के गोली करवा दूंगा साले तुमको।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। Hoshiarpur ਵਿਖੇ Old Age Home ਦੇ ਵਿੱਚ ਜਿੱਥੇ ਕਿ ਬਜ਼ੁਰਗ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਰੱਖਿਆ ਜਾਂਦਾ, ਮਰਦ ਬਜ਼ੁਰਗਾਂ ਨੂੰ ਰੱਖਿਆ ਜਾਂਦਾ ਤਾਂ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ। ਉੱਥੇ ਹੀ ਕੁਝ ਨਿੱਜੀ ਗੱਲਾਂ ਨੂੰ ਲੈ ਕੇ ਕੋਈ ਤਕਰਾਰ ਹੋ ਗਈ ਹੈ ਉੱਥੇ, ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਮਿੰਨੀ ਸਕੱਤਰ ਡੀਸੀ ਦਫ਼ਤਰ ਕੋਲ ਪਹੁੰਚੇ ਹਾਂ। ਹਾਂਜੀ, ਕੀ ਨਾਮ ਤੁਹਾਡਾ ਮਾਤਾ ਜੀ?
ਮੇਰਾ ਨਾਮ ਪੂਰਨ ਸਰੋਜ।
ਹਾਂਜੀ, ਕੀ ਮਾਮਲਾ ਕਿ ਜਿਹੜੀਆਂ ਨਿੱਤ ਦੀਆਂ ਲੜਾਈਆਂ ਝਗੜੇ ਨੇ ਘਟਣ ਦੀ ਬਜਾਏ ਵੱਧਦੇ ਆ ਰਹੇ ਨੇ?
ਵੱਧਦੇ ਪਏ।
ਹਾਂਜੀ।
ਮੈਨੂੰ ਇੱਕ ਮਹੀਨਾ ਤੇ ਅੱਜ 22 ਤਰੀਕ ਹੈ, ਇੱਕ ਮਹੀਨਾ 22 ਤਰੀਕ ਹੋਇਆ ਆਈ ਨੂੰ। ਪਰ ਮੈਂ ਖੱਪ ਖਾਨਾ ਸੋਚ ਕੇ, ਹਾਂ, ਮੈਂ ਐਵੇਂ ਕਵਾਂ, ਮੈਨੂੰ ਹੁਣ ਵੀ ਕਹਿੰਦੇ ਸੀ, ਮੈਂ ਕਿਹਾ ਜਨਤਾ ਦੇ ਨਾਲ ਆ ਮੈਂ, ਮੈਂ ਜਨਤਾ ਤੋਂ ਇਕੱਲੀ ਨਹੀਂ, ਮੈਂ ਨਾਲ ਆਈ ਹਾਂ। ਬਾਕੀ ਇਹ ਵੇ ਖੱਪ ਖਾਨਾ ਉੱਥੇ ਹਟਾ ਦਿਓ ਤੁਸੀਂ, ਜਿੰਨਾ ਖੱਪ ਖਾਨਾ ਨਾ ਇੰਨਾ ਗੰਦ ਭਰਾ ਦੇ। ਮੇਰਾ ਤੂੰ ਪੁੱਤਾਂ ਵਰਗਾ ਹੀ ਲਾ ਲਾ, ਵੀਰਾਂ ਵਰਗਾ, ਮੈਂ ਜ਼ਿੰਦਗੀ 'ਚ ਨਹੀਂ ਸੀ ਸੁਣਿਆ।
ਨਹੀਂ, ਰੋਸ਼ਨੀ ਦੇਵੀ ਵੱਲੋਂ ਦੋਸ਼ ਲਾਏ ਗਏ ਨੇ ਕਿ ਉਹ ਕਿੱਥੋਂ ਤੱਕ ਸਹੀ ਨੇ ਜੀ?
ਆਪਾਂ ਤੁਹਾਨੂੰ ਦੱਸਿਆ, ਰੋਸ਼ਨੀ ਵੀ ਛੱਡੋ, ਮੈਂ ਇੱਕ ਗੱਲ ਕਰਨੀ, ਠੀਕ ਹੈ, ਇਹ ਬੋਲਣ ਦੀ ਇਹ ਵੀ ਘੱਟ ਨਹੀਂ। ਮੈਂ ਤੁਹਾਨੂੰ ਦੱਸਾਂਗਾ, ਜਿਹੜੀ ਮੇਰੀ ਗੱਲ ਸੁਣ ਲੈ, ਮੈਨੂੰ ਗੱਲ ਕਰਨੀ। ਬਾਕੀ ਇਹ ਵੇ ਇੱਦਾਂ ਦਾ ਹੋਸਟਲ 'ਚ ਕੰਮ ਹੋਣਾ ਨਹੀਂ ਚਾਹੀਦਾ। ਤੁਹਾਨੂੰ ਮੈਂ ਦੱਸ, ਅਸੀਂ ਘਰੋਂ ਇੱਧਰ ਧੱਕੇ ਖਾਂਦੇ ਤੇ ਘਰੋਂ ਸਾਨੂੰ ਛਿੱਤਰ ਪੈ ਕੇ ਨਿਕਲਦੀ, ਇੱਥੋਂ ਕਿੱਥੇ ਜਾਣਾ ਹੈਗਾ?
ਹਾਂਜੀ ਹਾਂਜੀ ਮਾਤਾ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਜੀ, ਅਸੀਂ ਗੱਲ ਸੁਣੋ ਜੀ, ਅਸੀਂ 10 ਸਾਲ ਹੋਇਆ ਇੱਥੇ ਬੈਠੇ ਦੇ, 10 ਸਾਲ ਹੋਇਆ ਜਲੰਧਰੋਂ ਆਏ ਦੇ ਅਸੀਂ, 10 ਸਾਲ ਹੋਇਆ ਬਾਨੋ ਵਰਤ ਬਹੁਤ। ਜਿਸ ਦਿਨਾਂ ਦੀ ਇਹ ਜਨਾਨੀ ਆਈ ਹੈ, ਇਹਨੇ ਸਾਨੂੰ ਟਿਕਣ ਨਹੀਂ ਦਿੱਤਾ ਹੈ। ਸੁਪਰੀਡੈਂਟ ਨੂੰ ਸਵੇਰੇ ਕੈਮਰਾ ਖੋਲ੍ਹਿਆ, ਕਹਿੰਦੀ ਕੁੱਤਾ ਹਰਾਮਜ਼ਾਦਾ ਬਦਮਾਸ਼, ਤੂੰ ਕਹਿੰਦੇ ਗੰਦ ਪਾਇਆ ਹੋਇਆ, ਸਾਨੂੰ ਇਹ ਛੱਡਦੀ ਨਹੀਂ ਪਈ ਹੈ।
ਕੌਣ ਹੈ ਸੁਪਰਡੈਂਟ ਉੱਥੇ ਜੀ?
ਨਰੇਸ਼ ਸਾਹਿਬ।
ਅੱਛਾ ਜੀ।
ਤੇ ਦੇਖੋ ਗੱਲ ਸੁਣੋ ਜੀ, ਦਵਾਈਆਂ ਪਾਈਆਂ, ਜਾਦੂ ਕੀਤੇ, ਟੂਣੇ ਕੀਤੇ, ਬਾਲ ਕੱਟੇ। ਇਹ ਕਦੇ ਜਾਦੂ ਟੂਣੇ ਹੋ ਸਕਦੇ ਆ? ਬਾਲ ਤੇ ਜਦੋਂ ਆਈ ਆ ਉਦੋਂ ਦੇ ਕੱਟੇ ਹੋਏ ਨਾਲੇ।
ਹੈ ਨਾ? ਬਹੁਤ ਗੰਦ ਪਾਇਆ ਹੋਇਆ ਜੀ ਇਹਨੇ, ਸਾਨੂੰ ਟਿਕਣਾ ਹਰਾਮ ਕੀਤਾ। ਹਾਂਜੀ, ਬਹੁਤ ਦੁਖੀ ਕੀਤਾ ਹੋਇਆ ਸਾਨੂੰ। ਅਸੀਂ ਬੇਘਰੋ ਘਰ ਹੋਏ ਦੇ ਆ, ਬੇਘਰੋਂ ਬੇਘਰ ਹੋਏ ਦੇ ਆ। ਅਸੀਂ ਜੇ ਇੱਥੇ ਵੀ ਟਿਕ ਕੇ ਨਹੀਂ ਰਹਿਣਾ ਤੇ ਸਾਡਾ ਰਹਿਣ ਦਾ ਕੀ ਫਾਇਦਾ? 10 ਸਾਲ ਦੇ ਬਾਅਦ ਜਿਸ ਦਿਨਾਂ ਦੀ ਆਈ ਆ, ਸਾਨੂੰ ਟਿਕਣ ਨਹੀਂ ਦਿੱਤਾ ਇਹਨੇ। ਬਹੁਤ ਗੰਦ ਬੋਲਦੀ ਆ ਸਾਨੂੰ।
ਬਾਕੀ ਇਹ
ਫੇਰ ਗੱਲ ਸੁਣੋ, ਸਾਨੂੰ ਕਹਿੰਦੀ ਜਾਦੂ ਕਰਦੀਆਂ, ਟੂਣੇ ਕਰਦੀਆਂ, ਸ਼ਰਾਬ ਪੀਂਦੀਆਂ, ਅੰਡੇ ਖਾਂਦੀਆਂ, ਧੰਦਾ ਖਾਂਦੀਆਂ। 60 70 ਸਾਲ ਮੇਰੀ ਉਮਰ ਆ, ਅਸੀਂ ਇੱਥੇ ਧੰਦਾ ਕਰਦੇ ਆ, ਹੈ ਨਾ? ਧੰਦਾ ਕਰਦੇ ਆ।
ਤੁਹਾਡੀ ਕੰਪਲੇਂਟ ਕਰ ਗਏ ਅੰਦਰ।
ਤੇ ਅਸੀਂ ਧੰਦਾ ਕਰਨ ਆਏ ਆ ਇੱਥੇ, ਧੰਦਾ ਕਰਨ ਆਏ ਆ। ਸਾਨੂੰ ਇਹ ਜੀਣ ਨਹੀਂ ਦਿੰਦੇ। ਸਾਰੇ ਕਹਿੰਦੇ ਤੁਸੀਂ ਇੱਥੇ ਅੰਡੇ ਖਾਂਦੀਆਂ, ਮੀਟ ਖਾਂਦੀਆਂ, ਸ਼ਰਾਬ ਪੀਂਦੀਆਂ, ਧੰਦਾ ਕਰਦੀਆਂ। ਦੇਖੋ ਜੀ, ਅਸੀਂ ਇੱਥੇ ਧੰਦਾ ਕਰਨ ਆਏ ਤੇ ਅਸੀਂ ਆਪਣੀ ਕਰਦੇ ਹਾਂ। ਇੱਕ ਮੇਰੀ ਬੇਟੀ ਆ ਬਸ ਜੀ, ਮੇਰਾ ਹੋਰ ਕੋਈ ਹੈ ਹੀ ਨਹੀਂ ਹੈ। ਪਹਿਲਾਂ ਮੈਂ ਗਾਂਧੀ ਆਸ਼ਰਮ ਰਹੀ ਹੈ, 10 55 ਸਾਲ ਕੱਟੇ ਆ। ਇਹ ਉਹਨਾਂ ਦੀ ਬ੍ਰਾਂਚ ਹੈ। ਅਸੀਂ ਇੱਥੇ ਮੈਡਮ ਨਾਲ ਕੱਲਿਆ ਰੀਨਾ ਮੈਡਮ ਨੇ ਸਾਨੂੰ।
ਕੀ ਮਾਮਲਾ ਅੱਜ ਜਿਹੜਾ ਇੱਥੇ ਲੜਾਈ ਝਗੜਾ ਵਧਿਆ ਜੀ?
ਇਹ ਬੀਬੀ ਜਿੱਦਣ ਦੀ ਰੋਸ਼ਨੀ ਆਈ ਹੈ, ਸਾਰਾ ਹੀ ਮਾਹੌਲ ਖਰਾਬ ਕਰ ਦਿੱਤਾ।
ਇਹ ਸਾਰੇ ਗਰੁੱਪ ਹੈ ਜੀ ਉਹਨਾਂ ਦਾ, ਇਹ ਸਭ ਗਰੁੱਪ ਹੈ।
ਸਾਰਾ ਹੀ ਮਾਹੌਲ ਖਰਾਬ, ਸਭ ਗੰਦੇ। ਉਹ ਬੀਬੀ ਨੂੰ ਕੁੱਟਿਆ ਵੀ।
ਹਾਂਜੀ, ਕੀ ਮਾਮਲਾ ਹੋਇਆ ਜੀ ਅੱਜ?
ਅਸੀਂ ਤਾਂ ਅੰਦਰੋਂ ਬਾਹਰ ਨਹੀਂ ਨਿਕਲੇ। ਦੱਸਿਆ ਵੀ ਮਾਰਿਆ ਉਹਦੇ ਵਿੱਚ ਕੈਮਰੇ 'ਚ।
ਅੱਛਾ।
ਆਪਣਾ ਕੈਮਰਾ ਲਗਾਇਆ, ਉਹਦੇ ਵਿੱਚ ਸਵੇਰੇ ਸੁਪਰਡੈਂਟ ਨੇ ਆ ਕੇ ਦੇਖਿਆ, ਉਹ ਬੁਲਾਇਆ ਉਹਨੂੰ ਸੁਪਰਡੈਂਟ ਨੂੰ। ਤੇ ਇਹ ਮਤਲਬ ਕਿ ਪਹਿਲੇ ਵੀ ਡੀਸੀ ਸਾਹਿਬ ਕੋਲ ਦੋ ਟਾਈਮ ਆਏ ਆ, ਉਹਨੇ ਕਿਹਾ ਸੀ ਵੀ ਅਸੀਂ ਸੋਚਦੇ ਹਾਂ। ਡੀਐਸਓ ਸਾਹਿਬ ਨੂੰ ਵੀ ਕਿਹਾ ਅਸੀਂ ਇਹਦੇ ਬਾਰੇ ਸੋਚਦੇ ਹਾਂ, ਲਿਫਟ ਬਦਲੀ ਕਰਦੇ ਹਾਂ। ਬਦਲੀ ਕਰਦੇ ਕਰਦੇ ਅੱਜ ਤੇ ਇਹ ਤਾਂ ਉੱਥੇ ਰਹਿ ਤੁਰੀ ਰਹਿੰਦੀ ਕਿਤੇ ਨਾ ਕਿਤੇ।
ਹਾਂਜੀ, ਕੀ ਮੰਗ ਕਰਦੇ ਹੁਣ, ਮੰਗ ਕੀ ਕਰਦੇ ਹੋ?
ਮੰਗ ਕਰਦੇ ਇਹਨੂੰ ਬਦਲੀ ਕੀਤਾ ਜਾਵੇ ਉੱਥੋਂ।
ਤੁਸੀਂ ਵੀ ਉੱਥੋਂ ਹੀ ਆਏ ਹੋ ਜੀ?
ਹਾਂਜੀ, ਅਸੀਂ ਤਿੰਨੋਂ ਜਣੇ ਆ, ਇੱਕ ਰੂਮ 'ਚ ਰਹਿੰਦੇ ਆ ਪਹਿਲਾਂ ਤੋਂ, ਤੇ ਦੂਆ ਉਹ ਆ ਗਿਆ ਹੁਣ ਆ ਕੇ ਮਾਰੇ ਕਿਤੇ ਗਾਲਾਂ ਕੱਢਦਾ ਕਿ ਚਮਾਰ ਜਵਾਨ ਸਾਦਾ ਮਾਵਾਂ ਭੈਣ ਦੀਆਂ ਗਾਲਾਂ ਕੱਢਦਾ, ਮੈਂ ਤੇ ਸੁਣਨੀ ਹੁੰਦੀ ਆ।
ਕੌਣ ਕੱਢਦਾ ਜੀ ਗਾਲਾਂ?
ਉਹ ਜਿਹੜਾ ਆਪਣੇ ਜਿਹੜੇ ਬੰਦੇ ਆਏ, ਜਿਹੜੇ ਹੁਣ ਸਵੇਰੇ ਲੜੇ।
ਤਰਲੋਕ ਸਿੰਘ।
ਹਾਂਜੀ।
ਸਰਦਾਰ ਤਰਲੋਕ ਸਿੰਘ ਜੋ ਹੈ ਨਾ, ਉਹ ਸ਼ਰਾਬ ਪੀ ਕੇ 9-10 ਵਜੇ ਆਉਂਦਾ ਤੇ ਗਾਲਾਂ ਕੱਢਦਾ।
ਉਹਦੀ ਕੀ ਡਿਊਟੀ ਹੁੰਦੀ ਉੱਥੇ ਜੀ?
ਸਾਡੇ ਵਾਂਗੂ ਦਾਖਲ ਹੈ।
ਅੱਛਾ, ਉਹ ਗਾਲਾਂ ਕੱਢਦਾ?
ਹਾਂ, ਹੁਣ ਮਹੀਨਾ ਕੋਈ ਆਇਆ ਇਹਨੂੰ।
ਅੱਛਾ, ਫਿਰ ਹੁਣ ਦਾ ਕੀ, ਅੱਜ ਦਾ ਕੀ ਮਾਮਲਾ?
ਦੇਖੋ ਜੀ, ਮਾਮਲਾ ਜੇ ਪਰੇ ਉਹਨੂੰ ਕਦੇ ਮਾਰਿਆ ਬੰਦੇ ਨੂੰ। ਦੇਖੋ ਜੀ, ਆਪਾਂ ਤਾਂ ਬਾਹਰ ਨਿਕਲਦੇ ਨਹੀਂ, ਇਕੱਠੇ ਰਹਿੰਦੇ ਆ। ਮੈਂ ਬਿਮਾਰ ਆ ਤੇ ਬਹੁਤ ਤੰਗ ਕਰਦਾ, ਡਾਂਗਾਂ ਖੜਕਾਉਂਦਾ।
ਕੀ ਨਾਮ ਹੈ ਉਹਨਾਂ ਦਾ?
ਮੇਰਾ ਲక్ష్ਮੀ ਦੇਵੀ।
ਕੀ ਗੱਲ ਹੋਈ ਜੀ?
ਮੈਂ ਜੀ ਸਵੇਰੇ ਪੱਖਾ ਬੰਦ ਕੀਤਾ, ਮੈਂ ਧੂਪ ਬਾਲਿਆ ਤਾਂ ਮੈਂ ਕਰਤਾ ਬੰਦ। ਮੈਂ ਲਿਆ ਠੀਕ ਹੈ ਕਰਤਾ। ਮੈਂ ਧੂਪ ਦਿਖਾਇਆ, ਮੰਜੇ ਤੇ ਬਹਿ ਗਈ ਪਾਠ ਕਰਨ।
ਤਾਂ ਇਹ ਆਈ ਤਾਂ ਐ ਕਰੀ ਮੇਰੀ ਗੁੱਤ ਫੜੀ ਤਾਂ ਪੰਜ ਛੇ ਮੁੱਕੇ ਤੜਤੇ ਮੇਰੇ ਬੈੱਡ ਤੇ। ਤਾਂ ਡੰਡਾ ਦਿਖਾਏ ਵੀ ਕਹਿੰਦੀ, ਮੈਂ ਤਾਂ ਤੈਨੂੰ ਜਾਨੀ ਤੇ ਖਤਮ ਕਰ ਦੇਣਾ ਕਹਿੰਦੀ।
ਕਿਹਨੇ ਕਿਹਨੇ ਕਿਹਾ ਹੈ?
ਆਏ ਰੋਸ਼ਨੀ ਦੇਵੀ।
ਅੱਛਾ।
ਹਾਂ, ਕਹਿੰਦੀ ਮੈਂ ਇੱਥੋਂ ਨਿਕਲ ਜਾ। ਮੈਂ ਲਿਆ ਅਫਸਰਾਂ ਨੂੰ ਕਹਿ, ਉਹ ਆਪੇ ਮੰਜਾ ਚੱਕ ਦਊਗੇ, ਸਰਕਾਰ ਦਾ ਹੈ। ਇਹ ਤਾਂ ਮਾਰਨੇ ਨੂੰ ਫਿਰ ਆਦੀ ਅੰਦਰ ਨਹੀਂ ਵੜਨਾ ਦਿਆ ਦੀ ਮੈਨੂੰ।
ਤੂੰ ਕਹਿੰਦੀ ਮੈਨੂੰ, ਮੈਂ ਤੈਨੂੰ ਮਾਰਨ ਵਾਸਤੇ ਆਈ ਹਾਂ।
ਅਸੀਂ ਨਹੀਂ ਕਿਹਾ, ਮੈਂ ਨਹੀਂ ਕਿਹਾ ਸਾਹਿਬ ਜੀ।
ਤੂੰ ਕਹਿਆ ਨਹੀਂ, ਤਿੰਨ ਵਾਰੀ ਕਿਹਾ ਮੈਂ ਕਿਹਾ ਤੂੰ ਰੱਬ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਸਾਡਾ ਬੈੱਡ ਬਦਲ ਦਿਓ ਜਾਂ ਇਹਨੂੰ ਕੱਢੋ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਗਿਆਨ ਕੌਰ।
ਹਾਂਜੀ, ਕੀ ਮਾਮਲਾ ਹੋਇਆ ਅੱਜ ਦਾ?
ਜੀ, ਅਸੀਂ ਤੇ ਬਹੁਤ ਤੰਗ ਆ। ਅੱਜ ਸਵੇਰੇ ਚਾਹ ਦਾ ਟਾਈਮ ਸੀ, ਲੜਾਈ ਹੁੰਦੀ ਸੀਗੀ। ਅਸੀਂ ਮੱਥਾ ਟੇਕਣ ਜਾਈਦਾ ਟੀਵੀ ਵਾਲੇ ਰੂਮ ਵਿੱਚ, ਉੱਥੇ ਮੈਂ ਮੱਥਾ ਟੇਕਣ ਗਈ ਸੀਗੀ। ਉੱਥੇ ਸਰ ਵੀ ਆਏ ਸੀਗੇ, ਉਹਨਾਂ ਨੇ ਕੈਮਰਾ ਖੋਲ੍ਹਿਆ ਸੀ। ਜਿਹੜਾ ਇਹਨਾਂ ਦੇ ਨਾਲ ਰਲਿਆ ਆ, ਉਹ ਇੱਦਾਂ ਸੋਟੇ ਲੈ ਕੇ ਭੜਕਾਉਂਦਾ ਸੀ। ਚੁੰਨੀ ਨੂੰ ਥੱਲੇ ਸੁੱਟਿਆ ਸੀਗਾ, ਚੁੰਨੀ ਦੇ ਮਾਤਾ ਸਿੰਘਾਂ ਨੇ ਲక్ష్ਮੀ ਦੇ ਵੀ ਤੇ ਇਹ ਜਿਹੜਾ ਇਹਦੇ ਨਾਲ ਸੰਤੋਖ ਸਿੰਘ, ਉਹ ਕੱਲ੍ਹ ਇੱਕ ਕੁੜੀ ਆ, ਉਹਦਾ ਇੱਕ ਦਿਮਾਗ ਥੋੜ੍ਹਾ ਇੱਦਾਂ ਦਾ। ਕੱਲ੍ਹ ਤਰਲੋਕ ਸਿੰਘ ਉਹਨੂੰ ਨਸ਼ਾ ਦਿੰਦਾ ਸੀ, ਨਸ਼ਾ ਦਿੰਦਾ ਸੀ। ਮੈਂ ਹੈ ਨਾ, ਮੈਂ ਜਾ ਕੇ ਤੇ ਮੱਥਾ ਟੇਕ ਕੇ ਫਿਰ ਮੈਂ ਪੁੱਤ ਚਾਹ ਪੀਣੀ। ਜਦੋਂ ਮੈਂ ਗਈ ਹੈ ਨਾ, ਪਹਿਲਾਂ ਉਹਨੇ ਹੈ ਨਾ ਜਿੱਦਾਂ ਫੀਮ ਹੁੰਦੀ ਉਹਨੂੰ ਦਿੱਤੀ, ਫਿਰ ਉਹਨੂੰ ਤਮਾਕੂ ਦਿੱਤਾ। ਜੇ ਮੈਂ ਹੁਣ ਜਦੋਂ ਜਾਂਦੇ ਧਾਰਮਿਕ ਬੰਦੇ ਦਾ ਧਿਆਨ ਤਾਂ ਦੇਖ ਹੀ ਹੋ ਜਾਂਦਾ। ਕਹਿੰਦਾ ਤੂੰ ਸਿੱਧੀ ਤੁਰੀ ਜਾ, ਤੂੰ ਕੀ ਦੇਖਦੀ ਆ? ਸਾਨੂੰ ਟਿਕਣਾ ਭਾਰੀ ਕੀਤਾ। ਇੱਦਾਂ ਦੀਆਂ ਗਾਲਾਂ ਅਸੀਂ ਘੱਟ ਨਹੀਂ ਦਿੰਦੀਆਂ ਜਿੱਦਾਂ ਦੀਆਂ ਰੋਸ਼ਨੀ ਦੇਵੀ ਨੇ ਸਾਨੂੰ ਕੱਢਿਆ। ਦੂਏ ਦਿਨ ਹੀ ਇਹ ਮੈਨੂੰ ਉਹ ਭੈਣ ਜੀ ਦੇ ਬੁਖਾਰ ਭਟਕਾਉਣ ਲੱਗ ਪਏ।
ਨਾਲ ਕਹਿੰਦਾ ਜੀ, ਜਿਹੜਾ ਨਿਹੰਗ ਹੈ ਨਾ, ਉਹ ਕਹਿੰਦਾ ਮੈਂ ਹਰੀਆਂ ਬੇਲਾਂ ਵਾਲਾ ਲਿਆਵਾਂਗਾ, ਤੂੰ ਸਾਨੂੰ ਪਾੜ ਦੇਗਾ। ਫੇਰ ਕਹਿੰਦਾ ਮੇਰੇ ਬੁਰਸ਼ੇ ਨਾ ਵੱਡੇ ਵੱਡੇ ਬੁਰਸ਼ੇ, ਤੂੰ ਸਾਨੂੰ ਪਾੜ ਕੇ ਰੱਖ ਦੇ। ਮੈਂ ਉਹ ਨਿਹੰਗ ਜਿਹੜਾ ਆਏ ਦਾ।
ਕੌਣ ਕੌਣ ਕਹਿੰਦਾ ਹੈ? ਕਿਹੜਾ ਨਿਹੰਗ ਆਉਂਦਾ ਜੀ?
ਉੱਥੇ ਜਿਹੜਾ ਦਾਖਲ ਹੋਇਆ, ਉਹਦਾ ਨਾਂ ਕੀ ਹੈ, ਕੀ ਨਾਂ?
ਨਿਹੰਗ ਵੀ ਦਾਖਲ ਹੋਇਆ?
ਕਹਿੰਦਾ ਮੈਂ ਹਰੀਆਂ ਬੇਲਾਂ ਵਾਲੇ ਨੂੰ ਲੈ ਕੇ ਇੱਕ ਇਹਨਾਂ ਨੂੰ, ਇੱਕ ਇਹਨਾਂ ਨੂੰ, ਕਹਿੰਦਾ ਤੁਹਾਨੂੰ ਐਦਾਂ ਪੜਵਾ ਦੇਣਾ।
ਮੇਨ ਗੱਲ ਤੁਹਾਨੂੰ ਦੱਸਾਂ ਕੀ ਹੈ, ਦੇਖੋ ਤੁਸੀਂ ਦੱਸੋ, ਇਹ ਆਸ਼ਰਮ ਹੈ। ਕਹਿੰਦੀ ਇੱਥੇ ਮੀਟ ਖਾਂਦੀਆਂ, ਸ਼ਰਾਬ ਪੀਂਦੀਆਂ, ਧੰਦਾ ਕਰਦੀਆਂ। ਤੁਸੀਂ ਦੱਸੋ ਕਿ ਆਸ਼ਰਮ ਦੇ ਵਿੱਚ ਇਹ ਕੰਮ ਚੱਲਦੇ ਆ? ਸਭ ਤੋਂ ਜ਼ਿਆਦਾ ਮੇਰੇ ਦੁਆਲੇ ਪਤਾ ਕਿਉਂ ਹੁੰਦੀ ਹੈ? ਕਿਉਂਕਿ ਮੇਰੇ ਕੋਲ ਡਿਊਟੀ ਵਾਲੇ ਆ ਕੇ ਸਾਰੇ ਬੈਠਦੇ ਆ।
ਪਰ ਜਿਹੜੇ ਦੋਸ਼ ਨੇ ਇੱਕ ਜਣੇ ਤੇ ਲੱਗਦੇ ਆ, ਦੋ ਤੇ ਲੱਗਦੇ ਆ, ਪਰ ਸਾਰਿਆਂ ਤੇ ਹੀ ਦੋਸ਼ ਲੱਗ ਰਹੇ ਆ ਤੇ ਵਿੱਚ ਵਿਚਲੀ ਗੱਲ ਕੀ ਹੈ?
ਨਹੀਂ, ਇਹ ਮਤਲਬ ਕਿ ਪਤਾ ਨਹੀਂ, ਕਹਿੰਦੇ ਬਾਹਰੋਂ ਵੀ ਜਿੱਥੋਂ ਆਈ ਹੈ ਨਾ, ਕਹਿੰਦੇ ਪੈਸੇ ਲੈ ਕੇ ਨਿਕਲ ਕੇ ਆਈ ਹੈ। ਸਾਨੂੰ ਪੁਲਿਸ ਵਾਲੇ ਦੱਸ ਕੇ ਗਏ, 10 ਵਾਰੀ ਪੁਲਿਸ ਆਈ ਆ ਸਾਡੇ।
10 ਵਾਰੀ ਪੁਲਿਸ ਆ ਚੁੱਕੀ ਸਾਡੇ।
ਤੁਸੀਂ ਵੀ ਉੱਥੇ ਰਹਿੰਦੇ ਹੋ ਜੀ?
ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਕੌਰ ਹੈ।
ਅੱਛਾ ਜੀ, ਕਿੰਨੇ ਚਿਰ ਤੋਂ ਰਹਿ ਰਹੇ ਤੁਸੀਂ ਇੱਥੇ?
ਮੈਨੂੰ 7 ਸਾਲ ਹੋ ਚੱਲੇ ਆ।
ਅੱਛਾ ਜੀ।
ਫਰਵਰੀ ਦੇ ਵਿੱਚ।
ਇਸ ਤੋਂ ਪਹਿਲਾਂ ਮਾਹੌਲ ਠੀਕ ਸੀ ਸਾਰਾ?
ਹਾਂ, ਕੋਈ ਐਦਾਂ ਤੁਸੀਂ ਸੋਚੋ ਕਿ ਆਸ਼ਰਮ ਦੇ ਵਿੱਚ ਧੰਦੇ ਚੱਲਦੇ ਹੁੰਦੇ ਆ। ਮੇਰਾ ਤਾਂ ਦੱਸ, ਮੇਰਾ ਜਵਾਨ ਪੁੱਤ ਮਰਿਆ, ਮੈਂ ਤਾਂ ਹੁਣ ਪਤਾ ਨਹੀਂ ਕਿਸ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰਦੀ ਪਈ ਹਾਂ, ਆਪਣੇ ਆਪ ਨੂੰ ਕੰਟਰੋਲ ਕਰਕੇ। ਇਹਨਾਂ ਨੂੰ ਪੁੱਛ ਲਓ, ਮੈਂ ਤਾਂ ਉੱਥੇ ਦਫ਼ਤਰ ਦੇ ਵਿੱਚ ਡਿੱਗ ਗਈ ਸੀ ਤਾਂ ਕਹਿੰਦੀ ਸੀ ਇਹ ਪਖੰਡ ਕਰਦੀ ਹੈ, ਲੋਕਾਂ ਦੇ ਕਹਿੰਦੀ ਪੁੱਤ ਨਹੀਂ ਮਰਦੇ। ਮੈਂ ਤਾਂ ਆਪਣੇ ਆਪ ਨੂੰ ਪਤਾ ਨਹੀਂ ਹੁਣ ਕਿੱਦਾਂ ਕੰਟਰੋਲ ਕੀਤਾ ਆ ਕਿ ਮੈਨੂੰ ਇੱਥੇ ਕੁਝ ਹੋ ਨਾ ਜਾਵੇ।
ਤੇ ਇਹ ਸਾਰਾ ਮਾਮਲਾ ਪਹਿਲਾਂ ਪਹਿਲਾਂ ਵੀ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਕਦੀ? ਹਾਂਜੀ।
10 ਸਾਲ ਹੋ ਗਏ, ਬੜੇ ਠੀਕ ਠਾਕ ਰਹਿੰਦੇ ਜਿਹਦੇ ਨਾਲ ਦੀ ਇਹ ਆਈ।
ਇਹ ਮਾਮਲਾ ਜਿਹੜਾ ਪਹਿਲਾਂ ਵੀ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਲੜਾਈ ਝਗੜੇ ਦਾ?
ਨਹੀਂ, ਹਾਂਜੀ।
ਆਏ ਹਾਂ ਅਸੀਂ।
ਹਾਂਜੀ।
ਦੋ ਵਾਰੀ ਆਏ ਹਾਂ ਅਸੀਂ। ਐਪਲੀਕੇਸ਼ਨਾਂ ਵੀ ਦਿੱਤੀਆਂ। ਡੀਐਸਓ ਸਾਡਾ, ਡੀਐਸਓ ਕੋਲ ਵੀ ਦੋ ਵਾਰੀ ਆਏ ਆ। ਡੀਐਸਓ ਨੂੰ ਸਵੇਰੇ ਇਹਨੇ ਚਾਰ ਵਾਰੀ ਫੋਨ ਕੀਤਾ, ਡੀਐਸਓ ਨੇ ਫੋਨ ਨਹੀਂ ਚੱਕਿਆ। ਸੁਪਰੀਡੈਂਟ ਸਵੇਰੇ ਆਏ ਆ,
ਉਹਨਾਂ ਨੂੰ ਵੀ ਗਾਲਾਂ ਕੱਢੀਆਂ।
ਉਹਨਾਂ ਨੇ ਕੈਮਰਾ ਖੋਲ ਕੇ ਦੇਖਿਆ, ਉਹ ਦੇਖਿਆ ਕਿ ਇਹਨੂੰ ਮਾਰਦੀ ਪਈ ਸੀ।
ਅੱਛਾ।
ਹਾਂ।
ਇਹ ਰੋਸ਼ਨੀ ਦੇਵੀ ਮਾਰਦੀ ਸੀ?
ਹਾਂ, ਰੋਸ਼ਨ ਇਹਨੂੰ। ਉੱਥੇ ਜਿਹੜੀਆਂ ਬਾਕੀ ਤਿੰਨ ਜਣੀਆਂ ਨਾ, ਤੁਸੀਂ ਆ ਕੇ ਦੇਖ ਲਓ, ਉਹ ਪਾਗਲਾਂ ਆ। ਉਹਨਾਂ ਨੇ ਵੀ ਵਿਚਾਰੀਆਂ ਨੇ ਕੀ ਉਹਨੂੰ ਛੁਡਾਉਣਾ ਸੀ? ਇਹਨਾਂ ਨੇ ਫਿਰ ਰੌਲਾ ਪਾਇਆ, ਮੈਂ ਤਾਂ ਸੁੱਤੀ ਪਈ ਸੀ। ਕਹਿੰਦੇ ਲਾਡੋ ਉਹਨੂੰ ਲਕਸ਼ਮੀ ਨੂੰ ਮਾਰਦੀ ਪਈ ਹੈ। ਉਹਨਾਂ ਨੂੰ ਇੱਕ ਵਾਰੀ ਪੁਲਿਸ ਪਕੜਨ ਆ ਗਈ ਸੀ, ਕਹਿੰਦੀ ਸੀ ਇਹਨੇ ਮੈਨੂੰ ਛੇੜਿਆ। ਉਹ ਤਾਂ ਫਿਰ ਸਾਡੇ ਸਰ ਨੇ ਨਹੀਂ ਜਾਣ ਦਿੱਤਾ ਆ ਲਕਸ਼ਮਣ ਦਾਸ ਨੂੰ, ਕਹਿੰਦੀ ਇਹ ਬੰਦਾ ਗਲਤ ਹੈ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਉਹ ਅਸੀਂ ਤਾਂ ਇਹੀ ਕਹਿੰਦੇ ਜਾਵੇ। ਸਾਨੂੰ ਤਾਂ ਡੀਸੀ ਨੇ ਪਹਿਲਾਂ ਕਹਿੰਦੇ ਸੀ ਆਰਡਰ ਕੱਢ ਦਿੱਤਾ, ਕੱਢ ਦਿੱਤਾ, ਹੁਣ ਕਹਿੰਦੇ ਉੱਤੋਂ ਦੀ ਚਿੱਠੀ ਆਣੀ ਹੈ। ਕੋਈ ਉੱਤੋਂ ਆਇਆ ਹੀ ਨਹੀਂ, 20-25 ਦਿਨ ਹੋ ਗਏ ਆ।
ਹੁਣ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਹੋ, ਕੀ ਲੱਗਦਾ ਤੁਹਾਨੂੰ ਕਿ ਗੱਲ ਸੁਣੀ ਜਾਏਗੀ?
ਅੱਜ ਤੱਕ ਸਾਨੂੰ ਤਾਂ ਡੀਸੀ ਅੱਗੇ ਵੀ ਕਹਿ ਦਿੰਦੀ ਸੀਗੀ ਕਿ ਕੋਈ ਨਹੀਂ। ਡੀਐਸਓ ਨੇ ਵੀ, ਡੀਐਸਓ ਨੂੰ ਜੇ ਗੱਲ ਕਰੋ, ਕਹਿੰਦੇ ਮੇਰੇ ਹੱਥ ਨਹੀਂ ਹੈਗਾ, ਉੱਪਰੋਂ ਆਣੇ ਆ ਬੰਦੇ, ਆਣੇ ਆ ਉੱਤੋਂ ਬੰਦੇ ਆਣੇ ਆ। ਅਬ ਕਿੰਨੇ ਦਿਨ ਹੋ ਚੱਲੇ ਹੈਗੇ, ਕੋਈ ਨਹੀਂ ਆਇਆ ਹੈਗਾ।
11 ਮਹੀਨੇ ਹੋ ਗਏ ਜੀ ਸਾਨੂੰ ਪਰੇਸ਼ਾਨ ਹੁੰਦੇ, 11 ਮਹੀਨੇ ਹੋ ਗਏ ਨਾ। ਉਹ ਡੀਸੀ ਉਹ ਸੁਣਦੀ ਹੈ, ਇਹਨੇ ਕੱਢ ਦਿੱਤੇ ਦਾ ਡੀਸੀ ਨੇ, ਉੱਪਰ ਜਾ ਪਹੁੰਚਦੀ ਹੈ। ਉੱਪਰਲੇ ਆਏ ਸੀ ਇਨਕੁਆਰੀ ਕਰਕੇ ਨਾ, ਕਹਿੰਦੇ ਹੋਰ ਆਣਗੇ, ਕੋਈ ਆਇਆ ਹੀ ਨਹੀਂ। ਹੁਣ ਇਹਨਾਂ ਅੱਜ ਮਾਰ ਕੁੱਟ ਕੀਤੀ ਹੈ ਤਾਂ ਅਸੀਂ ਆਏ ਹਾਂ ਡੀਸੀ ਕੋਲ।
ਫਿਰ ਛਿੱਟੇ ਦਿੰਦੀ, ਪਤਾ ਭੂਪਿਆਂ ਚੇਲਿਆਂ ਦੇ ਜਾਂਦੀ, ਲਿਆ ਕੇ ਛਿੱਟੇ ਦਿੰਦੀ। ਕਦੇ ਸਾਡੇ ਮੋਹਰੇ ਕੇਲਿਆਂ ਨੇ ਛਿਲਕਾ ਛੁੱਟ ਜਾਂਦੀ, ਕਦੇ ਕੁਛ ਛਿੱਟ ਜਾਂਦੀ, ਕਦੇ ਛਿੱਟੇ ਦਿੰਦੀ, ਕਦੇ ਕੁਛ ਕਰਦੀ। ਸਾਨੂੰ ਤਾਂ ਬਹੁਤ ਜ਼ਿਆਦਾ ਤੰਗ ਕੀਤਾ ਇਹਦੇ ਇਹ ਮੇਰਾ ਕਰਦੇ ਸੀ, ਬਹੁਤ ਭੜਕਾਇਆ। ਮੇਰਾ ਸਟੋਲ ਚੁੱਕ ਲਿਆ, ਕੱਪੜੇ ਲਾਹ ਲਾ ਕੇ ਸਾਡੇ ਲੈ ਜਾਂਦੇ ਆ।
ਧੋ ਕੇ ਪਾ ਸਕਦੇ।
ਕਹਿੰਦੇ ਸਿਆਲ ਨੂੰ ਕੋਟੀਆਂ ਧੋਇਓ, ਮੈਂ ਉਹ ਵੀ ਲਾ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
हम लक्ष्मण दास और हिंदी से बात करेंगे आपसे।
हाँ जी, तो आप वृद्धाश्रम से ही आए हो?
हाँ जी, हम वृद्धाश्रम से आए हैं और हमको 10 साल करीब हो गया रहते हुए।
ये रोशनी देवी को बहुत ज़्यादा से ज़्यादा 7-8 महीना हुआ। 7-8 महीना के अंदर उस जगह को इतना ख़राब कर दिया, बिना गाली से तो किसी से बात नहीं करता है, चाहे कोई भी वो बूढ़ा हो या कोई गाली देगा। हमारे साथ एक बार हुआ तो कहता हम बाहर से गुंडा मंगवा के गोली करवा दूंगा साले तुमको, हमको बोला।
रोशनी देवी बोला।
हाँ, रोशनी देवी हमको बोला कि बाहर से गुंडा ला कर के तुमको गोली करवा दूंगा मैं साला, जो मैं कहूँगा वही करो तुम। ये कहाँ के रूल है साहब बताइए? हैं, हमारे 85 साल उम्र हुआ, हम ऐसा महिला को ज़िंदगी में कभी नहीं देखा साहब। इस तरह का अशांति करने वाली किसी महिला को नहीं छोड़ता है, फट से जूता उठा लेता है, मारने चल जाता है। बाथरूम
उनका दोष है कि ये सभी मुझे मारना चाहते हैं, यहाँ से निकालना चाहते हैं।
जी, जी।
ये रोशनी देवी का दोष लगाया जा रहा है।
नहीं, सबको वो ऐसा करता है तभी उसको बोले जाता है। हाँ, उस सबके साथ जब ऐसा करेगा तो उसका तो साथ बोला जाएगा। एक सरदार जी गया है यहाँ से, उसका दिमाग थोड़ा ख़राब है, उसको अपना अंडर कर लिया है, उससे जिसको चाहता है उसको लाठी मरवा देता है, जिसको चाहता है गाली दिलवा देता है।
ਅੱਜ ਸਵੇਰੇ ਡਿਊਟੀ ਵਾਲੇ
ऐसा परेशानी करता है सर।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਰੋਸ਼ਨੀ ਦੇਵੀ ਆ।
ਹਾਂਜੀ, ਕੀ ਮਾਮਲਾ ਹੋਇਆ ਉੱਥੇ?
ਮਾਮਲਾ ਸਰ ਜੀ, ਮੈਂ 15/11/23 ਦੀ ਆਈ ਹੋਈ ਆ। ਜਿੱਦਣ ਦੀ ਉਦਣ ਦੀ ਮੈਨੂੰ ਦਵਿੰਦਰ ਕੌਰ ਲਾਡੋ, ਗਿਆਨ ਕੌਰ ਔਰ ਰਾਣੀ ਸ਼ਰਮਾ ਔਰ ਰਾਣੀ ਡਿਊਟੀ ਵਾਲੀ ਨਰਿੰਦਰ ਕੌਰ ਔਰ ਲక్ష్ਮੀ ਦੇਵੀ ਇੱਕ ਨਵੀਂ ਹੋਰ ਲਿਆਂਦੀ ਆਪਣੇ ਨਾਲ ਦੀ ਸਹੇਲੀ ਨੇ। ਹੁਣ ਮੈਨੂੰ ਆ ਦੇਖੋ, ਮੇਰੇ ਸਿਰ ਦੇ ਵਾਲ ਵੀ ਸਾਰੇ ਕੱਟੇ ਹੋਏ ਆ ਇੱਧਰ ਆ, ਰਾਤ ਨੂੰ ਸੌਂਦੀ ਨਹੀਂ ਲੇਡੀ। ਹੁਣ ਮੈਂ ਉੱਥੇ ਮੰਨ ਕੇ ਮੈਨੂੰ ਕੱਢਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਮੁੱਦੇ ਤਿਆਰ ਕਰਕੇ ਕੁੱਟਮਾਰ ਕਰਾਉਂਦੀਆਂ ਦਵਿੰਦਰ ਕੌਰ ਲਾਡੋ ਤੇ ਝੂਠੇ ਫੋਨ ਕਰਦੀ ਨਰੇਸ਼ ਸੁਪਰਡੈਂਟ ਨੂੰ, ਤੇ ਨਰੇਸ਼ ਸੁਪਰਡੈਂਟ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਜੇ ਉਹ ਬੰਦਾ ਚੰਗਾ ਹੋਵੇ ਅਫਸਰ ਤੇ ਆਸ਼ਰਮ ਦੇ ਵਿੱਚ ਕੋਈ ਵੀ ਝਗੜਾ ਨਾ ਹੋਵੇ, ਕਿਉਂਕਿ ਉਹ ਇਹਨਾਂ ਦੇ ਨਾਲ ਰਲਿਆ ਹੋਇਆ ਤੇ ਲਾਡੋ ਹੁਣਾਂ ਦੇ ਨਾਲ। ਜੋ ਲਾਡੋ ਫੋਨ ਕਰਦੀ, ਉਹ ਉੱਦਾਂ ਹੀ ਨਰੇਸ਼ ਸੁਪਰਡੈਂਟ ਉੱਦਾਂ ਹੀ ਕਹਿਣਾ ਮੰਨ ਲੈਂਦਾ। ਸਾਡੀ ਕੋਈ 10 ਮਹੀਨੇ ਹੋ ਗਏ, ਕੋਈ ਵੀ ਮੇਰੀ ਸੁਣਵਾਈ ਨਹੀਂ ਕੀਤੀ।
ਸਰ, ਬਿਰਧ ਆਸ਼ਰਮ ਹੁਸ਼ਿਆਰਪੁਰ ਵਿਖੇ ਕਈ ਵਾਰ ਸਰ ਇਸ ਤਰ੍ਹਾਂ ਦੇ ਮਾਮਲੇ ਆਏ ਨੇ ਲੜਾਈ ਝਗੜੇ ਨੂੰ ਲੈ ਕੇ, ਪਰ ਅੱਜ ਜਿਹੜੀ ਘਟਨਾ ਵਾਪਰੀ ਹੈ ਕਾਫੀ ਹੱਦ ਤੱਕ ਜਿਹੜੀ ਹੈ ਕਿ ਨਹੀਂ ਹੋਣੀ ਚਾਹੀਦੀ ਸੀ, ਨਿੰਦਣਯੋਗ ਹੋ ਗਿਆ ਕੰਮ। ਤੇ ਉਹਦੇ ਸੰਬੰਧ ਦੇ ਵਿੱਚ ਕੁਝ ਜਿਹੜੇ ਬਿਰਧ ਆਸ਼ਰਮ ਤੋਂ ਇੱਥੇ ਲੋਕ ਆਏ ਨੇ ਡੀਸੀ ਸਾਹਿਬ ਨੂੰ ਮਿਲਣ, ਤੇ ਕੀ ਸਰ ਮਾਮਲਾ, ਕਿ ਵਿਭਾਗ ਵੱਲੋਂ ਕੀ ਸਰ ਹੈਗਾ ਐਕਸ਼ਨ ਜਾਂ ਕੋਈ ਕਾਰਵਾਈ ਕੀਤੀ ਜਾਵੇ?
ਵਿਭਾਗ ਵੱਲੋਂ ਇੱਥੇ ਰਾਮ ਕਲੋਨੀ ਕੈਂਪ ਹੁਸ਼ਿਆਰਪੁਰ ਵਿੱਚ Old Age Home ਚਲਾਇਆ ਜਾ ਰਿਹਾ ਹੈ, ਜੋ ਕਿ ਕਾਫੀ ਸਮੇਂ ਤੋਂ ਚੱਲ ਰਿਹਾ ਹੈਗਾ। ਅੱਜ ਤੱਕ ਇੱਥੇ ਬਹੁਤ ਸਾਰੇ ਰੈਜ਼ੀਡੈਂਟ ਰਹਿ ਰਹੇ ਹੈਗੇ ਨੇ। ਤਕਰੀਬਨ ਇੱਥੇ 21-22 ਰੈਜ਼ੀਡੈਂਟ ਹੈ, ਜਿਹਦੇ ਵਿੱਚ 8 ਮੇਲ ਹੈਗੇ ਹੈ ਐਂਡ ਤਕਰੀਬਨ 16-17 ਫੀਮੇਲਸ ਹੈਗੀਆਂ।
ਤਾਂ ਸਾਰਿਆਂ ਵਿੱਚ ਸ਼ਾਂਤੀ ਦਾ ਮਾਹੌਲ ਰਿਹਾ ਹਮੇਸ਼ਾ, ਪਰ ਕੁਛ ਕੁ ਮਹੀਨੇ ਪਹਿਲੇ ਤੋਂ ਹੀ ਇੱਕ ਨਿਊ ਲੇਡੀ ਆਈ ਹੈਗੀ ਹੈ, ਜਿਨ੍ਹਾਂ ਦਾ ਨਾਮ ਰੋਸ਼ਨੀ ਦੇਵੀ ਹੈ, ਅਤੇ ਬਾਕੀਆਂ ਦੇ ਨਾਲ ਉਹਨਾਂ ਦਾ ਕਾਫੀ ਮਤਲਬ ਅਣਬਣ ਰਹਿੰਦੀ ਹੈ ਜਾਂ ਅਸ਼ਾਂਤੀ ਰਹਿੰਦੀ ਹੈ। ਤਾਂ ਕਈ ਵਾਰ ਉਸ ਵੱਲੋਂ ਵੀ ਸਾਨੂੰ ਕੰਪਲੇਨ ਆਈ ਹੈਗੀ ਹੈ, ਕਈ ਵਾਰ ਸਾਡੇ ਜੋ ਬਾਕੀ ਪੁਰਾਣੇ ਰਹਿੰਦੇ ਉਹ ਵੀ ਸਾਨੂੰ ਕੰਪਲੇਨ ਕਰਦੇ ਹੈਗੇ ਆ। ਹਰ ਵਾਰ ਅਸੀਂ ਉਹਨਾਂ ਦੀ ਕੰਪਲੇਨ ਸੁਣ ਕੇ ਉੱਥੇ ਜਾ ਕੇ ਉਹਨਾਂ ਦਾ ਸ਼ਾਂਤੀ ਦਾ ਮਾਹੌਲ ਬਣਾਉਣ ਲਈ ਰੈਜ਼ੋਲੂਸ਼ਨ ਕਰਦੇ ਹੈਗੇ ਆ, ਦੋਨੋਂ ਪੱਖਾਂ ਦੀ ਗੱਲ ਸੁਣਦੇ ਆ। ਐਂਡ 'ਚ ਗੱਲ ਛੋਟੀ ਮੋਟੀ ਗੱਲਾਂ ਹੁੰਦੀਆਂ ਹੈ, ਕੋਈ ਖਾਸ ਬੜੀ ਗੱਲ ਨਹੀਂ ਹੈਗੀ। ਤਾਂ ਆਪਾਂ ਦੋਨੋਂ ਧਿਰਾਂ ਨੂੰ ਸਮਝਾਉਂਦੇ ਹੈਗੇ ਕਿ ਰਲ ਮਿਲ ਕੇ ਰਿਹਾ ਕਰੋ, ਠੀਕ ਹੈ। ਜਿੱਦਾਂ ਤੁਸੀਂ ਇੱਥੇ ਆਏ ਹੋ, ਉੱਦਾਂ ਹੀ ਉਹ ਬਾਕੀ ਵੀ ਇੱਥੇ ਰਹਿ ਰਹੇ ਨੇ। ਤੁਹਾਡੇ ਕੋਲ ਨਾ ਇੱਥੇ ਇਸ ਤੋਂ ਬਾਅਦ ਕੋਈ ਹੋਰ ਟਿਕਾਣਾ ਹੈ, ਨਾ ਉਹਨਾਂ ਦੇ ਕੋਲ ਕੋਈ ਟਿਕਾਣਾ ਹੈ। ਸਭ ਨੇ ਜਦੋਂ ਇੱਥੇ ਹੀ ਰਹਿਣਾ ਤਾਂ ਰਲ ਮਿਲ ਕੇ ਰਹਿਣਾ ਹੀ ਬੈਟਰ ਹੈਗਾ ਹੈ। ਅਤੇ ਬਾਰ ਬਾਰ ਕਈ ਵਾਰ ਮਤਲਬ ਕਿ ਕੰਪਲੇਂਟਸ ਆਈਆਂ ਹੈਗੀਆਂ, ਜੋ ਕਿ ਸਾਡੇ ਲੈਵਲ 'ਤੇ ਇਨਕੁਆਇਰੀ ਹੋਈ ਹੈ, ਫਿਰ ਇਹ ਕਈ ਵਾਰ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਇਨਕੁਆਇਰੀਆਂ ਕਰਵਾਈਆਂ ਗਈਆਂ ਹੈ। ਤਾਂ ਟਾਈਮ ਟੂ ਟਾਈਮ ਜੋ ਵੀ ਸਾਨੂੰ ਲੱਗਦਾ ਹੈ, ਜੋ ਵੀ ਐਡਮਿਨਿਸਟ੍ਰੇਸ਼ਨ ਤੋਂ ਜੋ ਵੀ ਸੰਦੇਸ਼ ਆਉਂਦਾ ਹੈ, ਅਸੀਂ ਉਸ ਹਿਸਾਬ ਨਾਲ ਇੱਥੇ ਕਾਰਵਾਈ ਕਰਵਾਉਂਦੇ ਹੈਗੇ ਹਾਂ। ਤਾਂ ਹੁਣ ਵੀ ਇਹੀ ਹੈਗਾ ਹੈ ਕਿ ਅਸੀਂ ਅੱਜ ਵੀ ਜੋ ਵੀ ਇੱਥੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਆਏ, ਅੱਜ ਵੀ ਇਹਨਾਂ ਨੂੰ ਮਿਲ ਕੇ ਇਹੀ ਸਮਝਾ ਰਹੇ ਹੈਗੇ ਆ ਕਿ ਤੁਸੀਂ ਇੱਕ ਦੂਜੇ ਨਾਲ ਮਿਲ ਕੇ ਰਿਹਾ ਕਰੋ। ਜੋ ਵੀ ਤੁਹਾਡੀ ਪਰੇਸ਼ਾਨੀਆਂ ਹੈਗੀਆਂ, ਉੱਥੇ ਹੋਮ ਦੇ ਵਿੱਚ ਸੁਪਰਡੈਂਟ ਹੈਗੇ ਆ, ਉਹਨਾਂ ਨੂੰ ਟਾਈਮ ਟੂ ਟਾਈਮ ਦੱਸਿਆ ਕਰੋ। ਅਗਰ ਫਿਰ ਵੀ ਕੁਛ ਗੱਲਬਾਤ ਜੇ ਵੱਧ ਜਾਂਦੀ ਹੈਗੀ ਹੈ ਤਾਂ ਤੁਸੀਂ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੈਗੀ। ਐਡਮਿਨਿਸਟ੍ਰੇਸ਼ਨ ਤੁਹਾਡਾ ਬੈਠਾ ਹੈਗਾ ਹੈ, ਸਰਕਾਰ ਤੁਹਾਡੇ ਲਈ ਸੇਵਾ ਲਈ ਹਮੇਸ਼ਾ ਹਾਜ਼ਰ ਹੈਗੀ ਹੈ। ਤਾਂ ਅਸੀਂ ਆਪਣੇ ਵੱਲੋਂ ਜੋ ਵੀ ਤੁਹਾਡਾ ਹੱਲ ਕਰ ਸਕਦੇ ਹਾਂ, ਅਸੀਂ ਪੂਰਾ ਕਰਕੇ ਦੇਵਾਂਗੇ। ਅਗਰ ਤੁਹਾਨੂੰ ਕੋਈ ਪਰੇਸ਼ਾਨੀ ਹੈਗੀ ਹੈ, ਜੋ ਵੀ ਐਡਮਿਨਿਸਟ੍ਰੇਸ਼ਨ ਲੱਗੇਗਾ, ਇਨਕੁਆਇਰੀ ਤੋਂ ਬਾਅਦ ਕੋਈ ਜੋ ਡਿਸੀਜਨ ਜੋ ਸਭ ਦੇ ਲਈ ਠੀਕ ਹੈ, ਉਹ ਲਿਆ ਜਾਏਗਾ।
ਸੋ ਬਿਰਧ ਆਸ਼ਰਮ ਦੇ ਵਿੱਚ ਜੋ ਮਾਹੌਲ ਗੰਭੀਰ ਬਣਿਆ ਹੋਇਆ, ਉਸ ਚੀਜ਼ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੂੰ ਵੀ ਅਹਿਮ ਕਦਮ ਚੁੱਕੇ ਜਾਣੇ ਚਾਹੀਦੇ ਨੇ। ਜਿੱਥੇ ਰੋਸ਼ਨੀ ਦੇਵੀ ਵੱਲੋਂ ਆਪਣੇ ਨਾਲ ਦੇ ਸਾਥੀਆਂ ਤੇ ਦੋਸ਼ ਲਗਾਏ ਜਾ ਰਹੇ ਨੇ, ਉੱਥੇ ਨਾਲ ਦੇ ਸਾਥੀਆਂ ਵੱਲੋਂ ਵੀ ਇਸ ਰੋਸ਼ਨੀ ਦੇਵੀ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਕਿ ਇਹ ਸਾਰਿਆਂ ਦੀ ਮਾਰ ਕੁਟਾਈ ਕਰਦੀ ਹੈ, ਤੇ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਨੂੰ ਇੱਥੋਂ ਬਦਲ ਕੇ ਕਿਤੇ ਹੋਰ ਸ਼ਿਫਟ ਕੀਤਾ ਜਾਵੇ। ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਿੱਥੋਂ ਤੱਕ ਇਹਨਾਂ ਨੂੰ ਇਨਸਾਫ ਦਿਵਾ ਸਕਦਾ ਜਾਂ ਕਿੱਥੋਂ ਜੋ ਵੀ ਸੱਚਾਈ ਹੈ ਉਹ ਕਦੋਂ ਤੱਕ ਇਹ ਸਾਹਮਣੇ ਆਵੇਗੀ, ਤਾਂ ਜੋ ਉੱਥੇ ਦਾ ਬਿਰਧ ਆਸ਼ਰਮ ਜੋ ਮਾਹੌਲ ਹੈ, ਜਿੱਥੇ ਬਜ਼ੁਰਗ ਰਹਿੰਦੇ ਨੇ, ਘਰੋਂ ਬੇਘਰ ਹੋਏ ਨੇ ਤੇ ਇੱਕ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਨੇ, ਕਦੋਂ ਤੱਕ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਨਿਜਾਤ ਮਿਲੇਗੀ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, ਧੰਨਵਾਦ।